ਇੱਥੇ ਮੈਂ ਪੰਜ ਸੱਤ ਸਾਲ ਤੋਂ ਰੇੜੀ ਲਗਾ ਰਿਹਾ ਮੈਂ ਇੱਥੇ ਗੰਨਿਆਂ ਦੇ ਰਸ ਦੀ, ਤਾਂ ਕਿ ਇਸ ਭਈਏ ਦੀ ਰੇੜੀ ਲਵਾਈ ਹੈ ਇਸ ਬੰਦੇ ਨੇ। ਸਾਡੀ ਜਗ੍ਹਾ ਤੇ ਮੈਂ ਰੇੜੀ ਲਗਾ ਰਿਹਾ, ਸਾਈਡ ਤੇ ਸੜਕ ਦੀ ਜਗ੍ਹਾ ਤੇ, ਔਰ ਨਹਿਰ ਮਹਿਕਮੇ ਦੀ ਜਗ੍ਹਾ ਆ। ਇਹ ਬੰਦਾ ਸਾਨੂੰ ਕੰਮ ਨਹੀਂ ਕਰਨ ਦਿੰਦਾ। ਇਹ ਮੇਰੀ ਜਨਾਨੀ ਹਾਰਟ ਦੀ ਮਰੀਜ਼ ਆ। ਕੋਈ ਵੀ ਅੱਜ ਤੋਂ ਬਾਅਦ ਹਰਜ ਮਰਜ ਹੁੰਦੀ, ਰੱਬ ਨਾ ਕਰੇ, ਇਹ ਜਾਨੋਂ ਮਾਰਨ ਤੱਕ ਜਾਂਦਾ। ਇਸ ਦਾ ਜ਼ਿੰਮੇਵਾਰ ਇਹ ਬੰਦਾ।
ਟੌਰਚਰ ਕਰਦਾ ਜੀ, ਜਿੱਦਾਂ ਨਜਾਇਜ਼ ਕਿੱਦਾਂ ਕਹਿ ਤਾ ਕਿ ਮੈਂ ਇਹਨੂੰ ਖੁਸ਼ ਹੋ ਕੇ ਮੇਰੀ ਜਨਾਨੀ ਜਨਾਨੀ ਲਿਆਊਗਾ, ਕਿਸੇ ਲਿਆਊਗਾ, ਇਹ ਬਹੁਤ ਗਲਤ ਗੱਲ ਹੈ ਜੀ। ਨਜਾਇਜ਼ ਬਸ ਇੱਕ ਇੰਦੇ ਪਰਿਵਾਰ ਵੱਲੋਂ ਕੋਈ ਵੀ ਹੱਥ ਲੱਗ ਜੇ, ਮੈਂ ਆਪਣੀਆਂ ਉਂਗਲਾਂ ਵੱਢ ਦੇਣੀਆਂ ਤੇ ਪਰਚਾ ਦੇ ਦੇਣਾ। ਤੇ ਪਰਸੋਂ ਇਹ- ਇਹਨਾਂ ਨੇ ਇੱਦਾਂ ਬਹੁਤ ਹਰਾਸਮੈਂਟ ਕਰਦੇ, ਡੇਲੀ ਆ ਜਾਂਦੇ ਆਂਦੇ ਉੱਥੋਂ ਆਪਣੇ ਪਿੰਡੋਂ ਸਪੈਸ਼ਲ ਆ ਕੇ ਇੱਥੇ ਲਾਉਂਦਾ, ਹੋਰ ਕਿਤੇ ਨਹੀਂ ਲਾਉਂਦਾ। ਇਹ ਆ ਕੇ ਜਾਣ ਪੁੱਛ ਕੇ ਇੱਥੇ ਰੇਹੜੀਆਂ ਲਾਉਂਦਾ ਜੀ।
ਹਾਂ ਸਰ, ਕੀ ਗੱਲ ਹੈਗੀ ਤੁਸੀਂ ਇੱਥੇ ਅੱਜ?
ਸਰ, ਇੱਥੇ ਮੈਂ ਪੰਜ ਸੱਤ ਸਾਲ ਤੋਂ ਰੇੜੀ ਲਗਾ ਰਿਹਾ ਮੈਂ ਇੱਥੇ ਗੰਨਿਆਂ ਦੇ ਰਸ ਦੀ, ਔਰ ਮੰਤਰੀ ਸਾਹਿਬ ਵੀ ਮੇਰੀ ਪਿਛਲੇ ਦਿਨਾਂ ਤੋਂ ਲਵਾ ਕੇ ਗਏ ਸੀਗੇ, ਠੀਕ ਹੈ। ਔਰ ਇਸ ਜਗ੍ਹਾ ਤੇ ਮੈਂ ਇਸ ਜਗ੍ਹਾ ਜਿਹੜੀ ਹੈ, ਇਸ ਜਗ੍ਹਾ ਹੈ ਨਾ, ਇਸ ਜਗ੍ਹਾ ਤੇ ਮੰਤਰੀ ਸਾਹਿਬ ਰੇੜੀ ਲਗਾ ਕੇ ਗਏ ਸੀ। ਇਸ ਬੰਦਾ ਪੀਏਪੀ ਦਾ ਮੁਲਾਜ਼ਮ ਹੈ ਔਰ ਚਾਰ ਬਟਾਲੀਅਨ 'ਚ ਨੌਕਰੀ ਕਰਦਾ ਹੈ, ਤੇ ਇਸ ਜਗ੍ਹਾ ਤੋਂ ਮੇਰੀ ਰੇੜੀ ਚੁਕਾ ਕੇ ਇਸ ਭਈਏ ਦੀ ਰੇੜੀ ਲਵਾਈ ਹੈ ਇਸ ਬੰਦੇ ਨੇ। ਸਾਢੇ ਪੰਜ ਹਜ਼ਾਰ ਰੁਪਏ ਮਹੀਨਾ ਲੈ ਰਿਹਾ ਇਸ ਬੰਦੇ ਕੋਲ, ਠੀਕ ਹੈ ਜੀ। ਤੇ ਇਸ ਜਗ੍ਹਾ ਤੇ ਮੈਂ ਰੇੜੀ ਲਗਾ ਰਿਹਾ ਸਾਈਡ ਤੇ ਸੜਕ ਦੀ ਜਗ੍ਹਾ ਤੇ, ਔਰ ਨਹਿਰ ਮਹਿਕਮੇ ਦੀ ਜਗ੍ਹਾ ਆ। ਇਹ ਬੰਦਾ ਸਾਨੂੰ ਕੰਮ ਨਹੀਂ ਕਰਨ ਦਿੰਦਾ ਇਹ।
ਕਿਆ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਕਿ ਇਸ ਭਈਏ ਕੋਲ ਸਾਢੇ ਪੰਜ ਹਜ਼ਾਰ ਰੁਪਏ ਮਹੀਨਾ ਲੈ ਕਰਦਾ?
ਹਾਂ, ਲੈਂਦੇ ਆ ਜੀ। ਇਹ ਤੇ ਐਸਡੀਓ ਦੇ ਸਾਹਮਣੇ ਵੀ ਕਿਹਾ ਜੀ, ਠੀਕ ਹੈ ਜੀ। ਇਹ ਕੰਮ ਨਹੀਂ ਕਿਸੇ ਨੂੰ ਕਰਨ ਦਿੰਦੇ ਆ, ਇਹ ਬਿਲਕੁਲ ਨਹੀਂ ਕਰਨ ਦਿੰਦੇ ਆ। ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਆਪਣਾ ਕੰਮ ਕਰਨਾ, ਮੈਂ ਆਪਣਾ ਕਰਨਾ, ਸਾਨੂੰ ਕੰਮ ਕਰਨ ਦੇ। ਇਹ ਕੰਮ ਕਰਨ ਦੇਣ ਹੀ ਨਹੀਂ ਦਿਆ। ਸਵੇਰੇ ਆਇਆ, ਸਵੇਰੇ ਮੇਰੀ ਛਤੜੀ ਖੋਲੀ, ਚੁੱਕ ਕੇ ਸਿੱਧੀ ਸੜਕ 'ਚ। ਰੇੜੀ ਮੇਰੀ ਆ ਉਹ ਸਾਈਡ ਤੇ, ਮੈਂ ਰੇੜੀ ਛੱਡ ਕੇ ਸਿੱਧੇ ਐਸਐਸਪੀ ਸਾਹਿਬ ਕੋਲ ਚੱਲਿਆ ਸੀ, ਤੇ ਉਧਰੋਂ ਪ੍ਰਧਾਨ ਸਾਡੇ ਸਾਹਿਬ ਮਿਲ ਗਏ। ਮੈਂ ਕਿਹਾ ਚਲੋ ਕਰ ਲੈਂਦੇ ਆ ਗੱਲ ਆਪਾਂ, ਠੀਕ ਹੈ ਜੀ। ਔਰ ਮੇਰੀ ਗੱਲ ਇੱਕ ਹੋਰ ਵੀ ਹੈਗੀ ਆ, ਡੀਜੀਪੀ, ਐਸਐਸਪੀ, ਐਸਐਚਓ, ਮਾਨ ਸਾਹਿਬ, ਸਾਰਿਆਂ ਨੂੰ ਮੈਂ ਐਪਲੀਕੇਸ਼ਨਾਂ ਪਾਈਆਂ ਹੋਈਆਂ ਮੈਂ। ਔਰ ਇੱਕ ਮੈਂ ਇੱਕ ਚੀਜ਼ ਪੁਲਿਸ ਮੁਲਾਜ਼ਮ ਵੱਡੇ ਅਫਸਰਾਂ ਕੋਲ ਪੁੱਛਣਾ ਚਾਹੁੰਦਾ ਵੀ ਇੱਕ ਮੁਲਾਜ਼ਮ ਪੁਲਿਸ ਦਾ ਜਿਹੜਾ ਮਰਜ਼ੀ ਹੋਵੇ, ਕੀ ਉਹ ਨਜਾਇਜ਼ ਜਗ੍ਹਾ ਤੇ ਕਬਜ਼ਾ ਕਰਕੇ ਸਾਈਡ ਬਿਜ਼ਨਸ ਕਰ ਸਕਦਾ? ਸਾਈਡ ਬਿਜ਼ਨਸ ਨਹੀਂ ਕਰ ਸਕਦਾ ਉਹ ਕਾਨੂੰਨੀ ਕਾਰਵਾਈ ਤੇ। ਪਰ ਲੇਕਿਨ ਮੈਂ ਇਹ ਗੱਲ ਕਹਿਣਾ, ਐਸਐਸਪੀ, ਡੀਜੀਪੀ ਸਾਰਿਆਂ ਨੂੰ ਐਪਲੀਕੇਸ਼ਨਾਂ ਪਾਈਆਂ ਹੋਈਆਂ ਮੈਂ, ਪਰ ਲੇਕਿਨ ਇੱਕ ਗਰੀਬ ਦੀ ਸੁਣਵਾਈ ਕਿਉਂ ਨਹੀਂ ਹੋ ਰਹੀ? ਸਾਡੀ ਸਰਕਾਰ ਕਹਿੰਦੀ ਹੈ ਅਸੀਂ ਗਰੀਬਾਂ ਦੀ ਸਰਕਾਰ ਆ। ਮੈਂ ਇਸ ਚੀਜ਼ ਨਾਲ ਸਹਿਮਤ ਨਹੀਂ ਹਾਂ ਕਿ ਗਰੀਬਾਂ ਦੀ ਸਰਕਾਰ ਆ। ਮੈਂ ਅਮੀਰਾਂ ਦੀ ਵੀ ਕਹਾਂਗਾ ਵੀ ਅਮੀਰਾਂ ਦੀ ਵੀ ਸਰਕਾਰ ਆ, ਪਰ ਲੇਕਿਨ ਸਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ?
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਮੈਂ ਪ੍ਰਸ਼ਾਸਨ ਕੋਲ ਮੰਗ ਇੱਕ ਚੀਜ਼ ਦੀ ਕਰਦਾ, ਮੈਂ ਆਪਣੀ ਕਮਾਣੀ ਤੇ ਆਪਣੀ ਖਾਣੀ। ਇਸ ਬੰਦੇ ਤੇ ਕਾਨੂੰਨੀ ਕਾਰਵਾਈ ਪੂਰੀ ਬਣਦੀ ਕੀਤੀ ਜਾਵੇ। ਇਹ ਧਮਕੀ ਦਿੰਦਾ ਕਿ ਮੈਂ ਠਾਕਰ ਹਾਂ। ਠਾਕਰ ਹਾਂ ਯਾਰ, ਅਸੀਂ ਤੈਨੂੰ ਕੀ ਕਹਿ ਰਹੇ ਹਾਂ? ਆਊਟਕਾਸਟ ਨਹੀਂ ਕਹਿ ਰਹੇ, ਠਾਕਰ ਹੀ ਆ ਤੂੰ। ਠਾਕਰਾਂ ਦੇ ਦਿਲ ਬਹੁਤ ਵੱਡੇ ਹੁੰਦੇ ਆ, ਪਰ ਲੇਕਿਨ ਠਾਕਰਾਂ ਵਾਲੇ ਕੰਮ ਨਹੀਂ ਕਰਦਾ। ਸਾਨੂੰ ਰੇਹੜੀ ਨਹੀਂ ਲਗਾਉਣ ਦੇ ਰਿਹਾ। ਮੇਰੇ ਚਾਰ ਛੋਟੇ ਛੋਟੇ ਬੱਚੇ ਆ, ਅੰਗਰੇਜ਼ੀ ਸਕੂਲ ਤੋਂ ਪੰਜਾਬੀ ਸਕੂਲ ਆ ਗਏ ਇਸ ਬੰਦੇ ਦੀ ਵਜ੍ਹਾ ਨਾਲ।
ਮੇਰੀ ਜਨਾਨੀ ਹਾਰਟ ਦੀ ਮਰੀਜ਼ ਆ। ਕੋਈ ਵੀ ਅੱਜ ਤੋਂ ਬਾਅਦ ਹਰਜ ਮਰਜ ਹੁੰਦੀ, ਰੱਬ ਨਾ ਕਰੇ, ਇਹ ਜਾਨੋਂ ਮਾਰਨ ਤੱਕ ਜਾਂਦਾ, ਇਸ ਦਾ ਜ਼ਿੰਮੇਵਾਰ ਇਹ ਬੰਦਾ ਹੋਵੇਗਾ। ਸਵੇਰੇ ਮੇਰੀ ਰੇਹੜੀ ਨੂੰ ਇਸ ਬੰਦੇ ਨੇ ਧੱਕਾ ਮਾਰ ਕੇ ਸੜਕ 'ਚ ਸੁੱਟਿਆ ਔਰ ਮੇਰੀ ਛਤਰੀ ਤੋੜੀ ਹੈ। ਮੈਂ ਪ੍ਰਸ਼ਾਸਨ ਗਾੜੀ ਇੱਕੋ ਬੇਨਤੀ ਕਰਾਂਗਾ, ਪੁਲਿਸ ਮੁਲਾਜ਼ਮਾਂ ਗਾੜੀ, ਵੱਡੇ ਵੱਡੇ ਅਫਸਰਾਂ ਗਾੜੀ, ਹਰ ਹਰ ਮੁਲਾਜ਼ਮਾਂ ਦੇ ਬੱਚੇ ਆ, ਜਿੱਦਾਂ ਮੇਰੇ ਨਾਲ ਧੱਕਾ ਹੋਇਆ ਨਾ, ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋਏਗਾ, ਤੁਹਾਨੂੰ ਦੁੱਖ ਹੋਏਗਾ। ਮੇਰੇ ਛੋਟੇ ਛੋਟੇ ਚਾਰ ਬੱਚੇ ਆ, ਇਸ ਰੇਹੜੀ ਤੋਂ ਪਲਦੇ ਪਏ ਆ। ਮੈਂ ਪ੍ਰਸ਼ਾਸਨ ਗਾੜੀ ਇਹ ਬੇਨਤੀ ਕਰਦਾ, ਇਸ ਬੰਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂਜੀ, ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਤੰਗ ਕਰਕੇ ਰੱਖਿਆ। ਪਿਛਲੇ ਹੀ ਇਹਨਾਂ ਨੇ ਪਰਚੇ ਪੁਰਚੇ ਦੇ ਸਾਡਾ ਨਾਂ ਦੇ ਦਿੱਤੇ ਪਰਚੇ ਪੁਰਚੇ ਦੇ। ਪਰਸੋਂ ਇਹਨਾਂ ਥ੍ਰੈਟ ਦਿੱਤੀ ਹੈ ਕਿ ਇੰਦੇ ਪਰਿਵਾਰ ਵੱਲੋਂ ਕੋਈ ਵੀ ਹੱਥ ਲੱਗ ਜੇ, ਮੈਂ ਆਪਣੀਆਂ ਉਂਗਲਾਂ ਵੱਢ ਦੇਣੀਆਂ ਤੇ ਪਰਚਾ ਦੇ ਦੇਣਾ। ਤੇ ਪਰਸੋਂ ਇਹ- ਇਹਨਾਂ ਨੇ ਇੱਦਾਂ ਬਹੁਤ ਹਰਾਸਮੈਂਟ ਕਰਦੇ, ਡੇਲੀ ਆ ਜਾਂਦੇ, ਡੇਲੀ ਲੜਾਈਆਂ। ਇਹ ਹੋਰ ਕਿਤੇ ਵੀ ਲਾਉਂਦੇ, ਜਾਣ ਬੁੱਝ ਕੇ ਸਾਡੇ ਅੱਗੇ ਲਾਉਂਦੇ ਆ, ਸਾਨੂੰ ਪਤਾ ਸਾਡੀ ਕੀ ਵੀਕਨੈਸ ਹੈ। ਤੇ ਇੱਦਾਂ ਥ੍ਰੈਟ ਦਿੰਦੇ ਕਿ ਮੇਰੇ ਕੋਈ ਵੀ ਹੱਥ ਲੱਗ ਜੇ, ਮੇਰਾ ਇੱਕ ਹੀ ਹੈ, ਮੈਂ ਆਪਣੀ ਉਂਗਲਾਂ ਵੱਢ ਦੇਣੀ ਹੈ ਤੇ ਪਰਚਾ ਦੇਣਾ। ਤੇ ਮੈਂ ਦੇ- ਅਹ ਮੇਰੇ ਤੇ ਮੇਰੇ ਭਰਾ ਤੇ ਮੇਰੇ ਫਾਦਰ ਸਾਹਿਬ ਤੇ ਨੇ ਪਰਚਾ ਦੇ ਦਿੱਤਾ ਜੀ ਨਜਾਇਜ਼, ਤਾਂ ਹਾਲਾਂਕਿ ਇਹਨੂੰ ਹੱਥ ਵੀ ਨਹੀਂ ਲਾਇਆ। ਸਿਰ
ਸਰ, ਗੱਲਬਾਤ ਕੀ ਹੈ, ਕਿਸ ਗੱਲ ਤੋਂ ਪਰਚਾ ਦਿੱਤਾ ਗਿਆ ਤੁਹਾਡੇ ਤੇ?
ਇਹ ਜੀ ਇੱਥੇ ਰੇਹੜੀ ਲਾ ਜਾਂਦੇ ਉੱਥੋਂ ਆਪਣੇ ਪਿੰਡੋਂ ਸਪੈਸ਼ਲ ਆ ਕੇ ਇੱਥੇ ਲਾਉਂਦਾ, ਹੋਰ ਕਿਤੇ ਨਹੀਂ ਲਾਉਂਦਾ। ਇਹ ਆ ਕੇ ਜਾਣ ਪੁੱਛ ਕੇ ਇੱਥੇ ਰੇਹੜੀਆਂ ਲਾਉਂਦਾ ਜੀ।
ਸਰ, ਇਹਨਾਂ ਵੱਲੋਂ ਤੁਹਾਡੇ ਤੇ ਐਲੀਗੇਸ਼ਨ ਲਗਾਇਆ ਗਿਆ ਲਾਗੇ ਤੁਸੀਂ ਕਿ ਭਈ ਇਹਨੂੰ ਕਿ ਅੱਡਾ ਦਿੱਤਾ ਲਾਉਣ ਨੂੰ, ਸਾਢੇ ਪੰਜ ਹਜ਼ਾਰ ਮਹੀਨਾ ਲਿਆ ਜਾਂਦਾ, ਕੀ ਗੱਲ?
ਉਹ ਭਾਈ ਇਹਦਾ ਕਹਿਣ ਨੂੰ ਗੱਲਾਂ ਸੌ ਹੋ ਜਾਂਦੀ ਭਾਜੀ ਯਾਰ। ਕਿਆ ਪਹਿਲੇ ਵੀ ਨੇ ਬਹੁਤ ਕੁਛ ਕਿਹਾ ਸੀ। ਹਾਂ, ਮੈਂ ਤੇ ਪਰਸੋਂ ਗੱਲ ਸੁਣੀ ਇਹਨੇ ਇੰਨਾ ਬੋਲਿਆ ਕਿ ਪਰਿਵਾਰ ਵੱਲੋਂ ਕੋਈ ਵੀ ਹੱਥ ਲੱਗੇ, ਜਾਂ ਤੇ ਮੈਂ ਆਪਣੀ ਬਾਂਹ ਵੱਢਣੀ ਹੈ ਜਾਂ ਤੇ ਮੈਂ ਆਪਣੀ ਉਂਗਲਾਂ ਵੱਢਣੀਆਂ, ਅਸੀਂ ਡਰਦੇ ਨਹੀਂ। ਕੱਲ੍ਹ ਪਰਸੋਂ ਨੇ ਭਰਾ ਨੂੰ ਕਿਹਾ, ਕਹਿੰਦਾ ਆਪਣੇ ਮਨ 'ਚ ਕੋਈ ਵਹਿਮ ਨਾ ਰੱਖੇ। ਇਹ ਬਹੁਤ ਸੰਸਥਾ ਲੈ ਕੇ ਆਇਆ ਪਹਿਲੇ ਇਹਨਾਂ ਦੀ ਕੋਈ ਸਰਕਾਰੀ ਕਹਿੰਦੇ ਉਹ ਕਹਿੰਦੇ, ਫਿਰ ਇਹਨੇ ਕੁਛ ਬੁੱਢਾ ਤੇ ਕੁਛ ਕਹਿਣ ਲਿਆਂਦਾ ਕਿ ਹਾਂ ਕਿਰਪਾਨਾਂ ਕੁਰਪਾਨਾਂ, ਬਹੁਤ ਕੁਛ ਕੀਤਾ ਜੀ, ਬਹੁਤ ਕੁਛ ਇਹਨਾਂ ਬਹੁਤ ਜ਼ਿਆਦਾ।
ਕਿਆ ਇਹ ਜਿਹੜੀ ਜਗ੍ਹਾ ਹੈਗੀ ਹੈ, ਇਹ ਨਹਿਰ ਮਹਿਕਮੇ ਦੀ ਜਗ੍ਹਾ ਹੈਗੀ ਹੈ, ਕਿਹਨਾਂ ਦੀ ਜਗ੍ਹਾ ਕੀ ਮਾਲਕੀ ਹੈ?
ਇਰੀਗੇਸ਼ਨ ਡਿਪਾਰਟਮੈਂਟ ਦੀ ਜਗ੍ਹਾ ਜੀ, ਪੂਰਾ ਸਾਡੇ ਕੋਲ ਪ੍ਰੂਫ ਸਭ ਕੁਛ ਹੈਗਾ ਜੀ। ਨਾਲ ਮੇਰੀ ਗੱਲ ਸੁਣੋ, ਗ- ਜਦ ਜਦ ਇਹਨੇ ਸਾਡੇ ਤੇ ਕੇਸ ਲਾ ਹੀ ਦਿੱਤਾ, ਸਾਰੀ ਗੱਲ ਇਹਨੇ ਕਾਨੂੰਨ ਤੇ ਸੁੱਟ ਦਿੱਤੀ, ਉੱਥੇ ਤੱਕ ਡੇਲੀ ਚੁੱਕ ਕੇ ਨਾ ਆਏ ਨਾਲ ਡੇਲੀ ਲੜਾਈਆਂ ਲੜੂਈਆਂ, ਡੇਲੀ ਲੜਾਈ। ਆਪਾਂ ਬਹੁਤ ਪਰੇਸ਼ਾਨ ਆ ਜੀ, ਬਹੁਤ ਜ਼ਿਆਦਾ ਪਰੇਸ਼ਾਨ ਤੋਂ ਇਹ ਤੋਂ ਇੰਨੇ ਪਰੇਸ਼ਾਨ ਆ ਜੀ। ਬਸ ਇਹ ਇਹਨਾਂ ਇਹ ਗੱਲ ਨਹੀਂ ਹੁੰਦੀ ਹਮੇਸ਼ਾ ਕਿ ਗਰੀਬ ਦੀ ਸੁਣੋ। ਗਰੀਬ ਭਾਵੇਂ ਕੁਛ ਵੀ ਕਰਦੇ, ਇਹੋ ਜਿਹੀ ਗਰੀਬ ਹੀ ਹਰ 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 ਜਗ੍ਹਾ ਵਧੀਆ ਹੋਏ। ਇਹ ਆਪਾਂ ਕਰਦੇ ਚੱਲ ਗਰੀਬ ਉਹੀ ਗਲੀ ਸਾਡੇ ਜੀ, ਕੱਲ੍ਹ ਨੂੰ ਹੱਥ ਹੋਇਆ ਮੇਰੀ ਇਹ ਕਰਦੇ, ਮਤਲਬ ਫਿਜ਼ੀਕਲੀ ਬਹੁਤ ਹਰਾਸਮੈਂਟ ਕਰਦੇ ਜੀ। ਮੈਂ ਪਰਿਵਾਰ ਵੱਲੋਂ ਜਾਂ ਹੀ ਮੈਂ ਕੁਛ ਵੀ ਹੋਇਆ ਕਿ ਹਾਂ ਸਾਰਾ ਬਲੇਮ ਇਹਦੇ 'ਤੇ ਜਾਊਗਾ ਜੀ। ਮਤਲਬ ਬਹੁਤ ਫਿਜ਼ੀਕਲ ਟੋਰਚਰ ਕਰਦਾ ਜੀ। ਜਿੱਦਾਂ ਨਜਾਇਜ਼ ਕਿੱਦਾਂ ਕਹਿ ਤਾ ਕਿ ਮੈਂ ਇਹਨੂੰ ਕੁਛ ਹੋ ਗਿਆ, ਮੇਰੀ ਜਨਾਨੀ ਜਨਾਨੀ ਲਿਆਊਗਾ, ਕਿਸੇ ਲਿਆਊਗਾ, ਇਹ ਬਹੁਤ ਗਲਤ ਗੱਲ ਹੈ ਜੀ। ਨਜਾਇਜ਼ ਬਸ ਇੱਕ ਆ ਕਿ ਮੈਂ ਗਰੀਬ ਹਾਂ, ਕਦੀ ਐਸ ਐਸ ਪੀ ਕੋ, ਕਦੀ ਡੀ ਐਸ ਪੀ ਕੋ, ਹਰ ਪਾਸੇ ਜਾਂਦਾ ਜੀ, ਹਰ ਪਾਸੇ।
ਕਿਆ
ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਉਹ ਮੰਗ ਕਰਦੇ ਇਨਸਾਫ ਦੀ ਕਰੇ ਕਿ ਜਲਦੀ ਤੋਂ ਜਲਦੀ ਹੀ ਲਾਏਗੀ, ਜਿਹਦੇ ਕਾਰਨ ਅਸੀਂ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਪਰੇਸ਼ਾਨ ਹੈ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਿਆ ਤੁਹਾਡੇ ਕੋਲ ਇਸ ਜਗ੍ਹਾ ਤੇ ਜੇ ਡਾਕੂਮੈਂਟ ਹੈਗੇ ਆਪਣੇ ਕੋਲ?
ਹੈਗੀ ਸਾਰਾ ਆਪਣੇ ਕੋਲ ਹੈਗਾ ਜੀ।